ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਅਲੀ ਫਰੂਟ ਪੱਕਾ ਕਾਲਜ ਰੋਡ ਦੇ ਉੱਤੇ ਤੇ ਜਾਣਦੇ ਹਾਂ ਅਲੀ ਭਰਾ ਤੋਂ ਕਿ ਅੱਜ ਕੀ ਨਵਾਂ ਲੈ ਕੇ ਆਏ ਨੇ, ਕਿਉਂਕਿ ਸ਼ਹਿਰ ਦੇ ਵਿੱਚ ਵਾਇਰਲ ਚੱਲ ਰਿਹਾ ਤੇ ਬਹੁਤ ਸਾਰੇ ਗਾਹਕਾਂ ਦੇ ਡਿਮਾਂਡ ਵੀ ਆ ਰਹੀ ਸੀ ਤੇ ਸਾਡੇ ਵੱਲੋਂ ਵੀ ਇਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਕੁਝ ਮਰੀਜ਼ਾਂ ਦੇ ਲਈ ਫਾਇਦੇਮੰਦ ਲੈ ਕੇ ਆਓ ਜਿਹਦੇ ਵਿੱਚ ਲੋਕਾਂ ਦਾ ਫਾਇਦਾ ਹੋਵੇ। ਤਾਂ ਉਹ ਜਾਣਦੇ ਹਾਂ। ਅਲੀ ਵੀਰੇ, ਅੱਜ ਕੀ ਨਵਾਂ ਲੈ ਕੇ ਆਏ ਹੋਗੇ?
ਹਾਂਜੀ ਸੋਨੂ ਵੀਰ ਜੀ, ਪਹਿਲਾਂ ਤਾਂ ਬਰਨਾਲਾ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਵੀਰੇ, ਜਿਵੇਂ ਤੁਹਾਨੂੰ ਪਤਾ ਪਿਛਲੀ ਵੀਡੀਓ 'ਚ ਆਪਾਂ ਬੋਲੇ ਵੀ ਖਾਸ ਕੁਛ ਲਿਆਵਾਂਗੇ ਆਪਾਂ, ਠੀਕ ਹੈ ਨਾ? ਤਾਂ ਹੁਣ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਜਿਵੇਂ ਬਿਮਾਰੀ ਬਹੁਤ ਚੱਲ ਰਹੀ ਹੈ, ਡੇਂਗੂ ਆ, ਤਾਂ ਉਹ ਦੇਖਦੇ ਹੋਏ ਆਪਾਂ ਆਫਰ ਲਿਆਏ ਆ। ਜਿਹੜਾ ਨਾਰੀਅਲ ਲਊ ਦੋ ਪੀਸ ਉਹ 90 ਦੇ ਆ ਵੀਰੇ। ਤੁਹਾਨੂੰ ਪਤਾ 80, 70, 60 ਰੁਪਏ ਚੱਲਦਾ ਬਾਜ਼ਾਰ 'ਚ, 80 ਰੁਪਏ ਦਾ ਚੱਲਦਾ। ਨਾ ਆਪਾਂ 70 ਦਾ ਲਾਈਏ, ਨਾ 60 ਦਾ, ਨਾ 50 ਦਾ। ਜਿਹੜਾ ਬੰਦਾ 10 ਪੀਸ ਦਾ ਲਿਫਾਫਾ ਲਊ ਵੀਰੇ, ਸਿਰਫ 400 ਰੁਪਏ ਦਾ ਹੈ, 40 ਰੁਪਏ ਦਾ ਪੀਸ। ਜਿਹੜਾ ਦੋ ਪੀਸ ਲਊ ਉਹ 90 ਦੇ ਆ ਬਈ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਆਫਰ ਲੈ ਕੇ, ਇਹੀ ਹੈ ਜਾਂ ਹਜੇ ਹੋਰ ਵੀ ਕੁਝ ਹੈ?
ਵੀਰੇ, ਇਹ ਤਾਂ ਟ੍ਰੇਲਰ ਹੈ, ਹਜੇ ਪਿਕਚਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਅੰਦਰ ਆ ਜਾਓ।
ਨਾਰੀਅਲ ਤੋਂ ਇਲਾਵਾ ਵੀਰੇ ਹੋਰ ਕੀ ਕੁਝ ਆਫਰ ਲੈ ਕੇ ਆ ਰਹੇ ਹੋ?
ਨਾਰੀਅਲ ਤੋਂ ਇਲਾਵਾ ਵੀਰੇ ਤੁਹਾਨੂੰ ਜਿਵੇਂ ਪਤਾ ਡਰੈਗਨ 100 ਰੁਪਏ ਦਾ ਪੀਸ ਵਿਕ ਰਿਹਾ, ਠੀਕ ਹੈ ਨਾ? ਪਰ ਆਪਣੇ ਲਵੇ ਆਫਰ 'ਚ ਦੋ ਪੀਸ 100 ਰੁਪਏ ਦੇ ਆ ਵੀਰੇ, 50 ਰੁਪਏ ਪੀਸ ਓਨਲੀ। ਕੀਵੀ ਹੈ, ਆਹ ਕੀਵੀ ਵੀਰੇ 150 ਰੁਪਏ ਦਾ ਡੱਬਾ ਚੱਲਦਾ ਜਿਵੇਂ, ਠੀਕ ਹੈ, ਆਪਣੇ ਲਵੇ 100 ਰੁਪਏ ਦਾ ਸਿਰਫ। ਠੀਕ ਹੈ। ਜੈਸਪਰੀ ਨਿਊਜ਼ੀਲੈਂਡ ਕੀਵੀ ਹੈ ਬਈ, ਸਾਈਜ਼ ਵੀ ਇਹਦਾ ਫੁੱਲ ਹੁੰਦਾ। ਇਹ 200, 180 ਰੁਪਏ ਦਾ, ਪਰ ਆਪਾਂ 150 ਦਿੰਨੇ ਆ ਆਫਰ।
ਜਿਵੇਂ ਇਹ ਜਿਹੜੀਆਂ ਚੀਜ਼ਾਂ ਨੇ ਆਪਾਂ ਵੀਡੀਓ ਦੇ ਵਿੱਚ ਦੇ ਰਹੇ ਹਾਂ, ਕਿਤੇ ਵੀਡੀਓ ਦੇ ਚੱਕਰ ਦੇ ਵਿੱਚ ਤਾਂ ਨਹੀਂ ਰੇਟ ਘੱਟ ਦੱਸ ਰਹੇ?
ਨਾ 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 ਵੀਰੇ, ਜੋ ਮਰਜੀ ਜਦੋਂ ਮਰਜੀ ਆਓ ਲੈ ਜਾਓ, ਕੋਈ ਵੀਡੀਓ ਚੱਕਰ 'ਚ ਨਹੀਂ ਹੈ।
ਜਿਵੇਂ ਸ਼ਹਿਰ ਦੇ ਵਿੱਚ ਡੇਂਗੂ ਫੈਲਿਆ ਹੋਇਆ, ਵਾਇਰਲ ਫੈਲਿਆ ਹੋਇਆ, ਕਹਿ ਸਕਦੇ ਕਿ ਮਰੀਜ਼ਾਂ ਲਈ ਵੱਡਾ ਇਹ ਵਰਦਾਨ ਸਾਬਤ ਹੋ ਸਕਦੀ ਹੈ, ਕਿਉਂਕਿ ਵੱਡਾ ਲਾਹਾ ਮਿਲੂ।
ਉਹਨਾਂ ਦਾ ਧਿਆਨ ਰੱਖਦੇ ਹੋਏ ਹੀ ਆਪਾਂ ਨੇ ਆਫਰ ਲਾਇਆ ਇਹ। ਦੋ ਪੀਸ ਨਾਰੀਅਲ ਲਓਗੇ 90 ਰੁਪਏ ਦਾ, 10 ਪੀਸ ਦਾ ਲਿਫਾਫਾ ਓਨਲੀ 400 ਰੁਪਏ ਦਾ ਵੀਰੇ।
ਠੀਕ ਹੈ ਜੀ। ਤੇ ਜਾਣੀ ਕਿ ਇਹਦੇ ਨਾਲ ਨਾਲ ਚਾਹੇ ਬੰਦਾ ਕੀਵੀ ਲਾਏ, ਚਾਹੇ ਡਰੈਗਨ ਲਾਏ, ਹਰ ਚੀਜ਼ ਦੇ ਉੱਪਰ ਰੇਟ ਘੱਟ ਨੇ।
ਪੂਰੇ ਆਫਰ ਹੈ ਵੀਰੇ, ਪੂਰਾ ਆਫਰ ਹੈ ਇਸ ਟਾਈਮ।
ਇਹਦੇ ਵਿੱਚ ਘਾਟਾ ਨਹੀਂ ਪਊਗਾ ਕੰਪਨੀ ਨੂੰ?
ਕੋਈ ਘਾਟਾ ਨਹੀਂ ਵੀਰੇ, ਆਪਾਂ ਲੋਕਾਂ ਦੀ ਸਿਹਤ ਵੀ ਦੇਖਣੀ ਹੈ। ਹਾਂਜੀ।
ਤੇ ਜਿਵੇਂ ਆਪਾਂ ਇਹਦੇ ਵਿੱਚ ਨਾ ਨੋ ਪ੍ਰੋਫਿਟ ਨੋ ਲੋਸ ਦੇ ਉੱਪਰ ਗੇਮ ਖੇਡ ਰਹੇ ਆਂਗੇ।
ਆ ਪਿਆਰ ਦਾ ਮੁੱਲ ਹੀ ਮੋੜਨਾ ਜੀ ਆਪਾਂ ਨੇ। ਕਸਟਮਰ ਊਂ ਵੀ ਆਪਾਂ ਨੂੰ ਪਿਛਲੀ ਵੀਡੀਓ 'ਚ ਬਹੁਤ ਪਿਆਰ ਮਿਲਿਆ ਆਪਾਂ ਨੂੰ, ਉਹ ਪਿਆਰ ਨੂੰ ਦੇਖਦੇ ਹੋਏ ਹੀ ਆਪਾਂ ਇਹ ਆਫਰ ਲਾ ਰਹੇ ਹਾਂ ਬਈ।
ਅੰਕਲ ਜੀ, ਜਿਵੇਂ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਕਿ ਨਾਰੀਅਲ 40 ਰੁਪਏ ਦਾ ਬਾਜ਼ਾਰ 'ਚ 80 ਦਾ ਵਿਕ ਰਿਹਾ, ਜਿਹੜਾ ਕੀਵੀ ਹੈ 100 ਰੁਪਏ ਵਾਲਾ 50, ਯਾਨੀ ਕਿ 50-50% ਡਿਸਕਾਊਂਟ ਕਰਤਾ।
ਠੀਕ ਲੱਗਦਾ ਬੇਟੇ।
ਲੱਗਦਾ ਲੋਕਾਂ ਦਾ ਫਾਇਦਾ ਹੋਊ ਜਿਹੜੇ ਮਰੀਜ਼ ਨੇ?
ਹਾਂ, ਫਾਇਦਾ ਹੋਊਗਾ, ਕਿਉਂਕਿ ਅਸੀਂ ਆਮ ਇਹਦੇ ਕੋਲ ਕਸਟਮਰ ਆਉਂਦੇ ਆ ਅੱਗੇ।
ਠੀਕ ਹੈ ਜੀ।
ਅੱਗੇ ਰੇਟ ਦੇ ਵੱਖਰੇ ਹੁੰਦੇ ਆ।
ਠੀਕ ਹੈ।
ਕਿ ਮੈਂ ਭਦੌੜ ਤੋਂ ਬਿਲੋਂਗ ਕਰਦਾ।
ਠੀਕ ਹੈ ਜੀ।
ਆਉਂਦੇ ਆ ਇਹਦੇ ਕੋਲ ਬਹੁਤ ਚਿਰ ਦੇ ਆਉਂਦੇ ਆ।
ਯਾਨੀ ਕਿ ਫਾਇਦਾ ਦੇਣਗੇ?
ਹਾਂ, ਦੇਣਗੇ।
ਠੀਕ ਹੈ। ਕਾਲੀ ਵੀਰੇ, ਡਰੈਗਨ ਦੇ ਉੱਪਰ ਵੀ ਹੋ ਗਈ, ਕੀਵੀ ਦੇ ਉੱਪਰ ਵੀ ਹੋ ਗਈ, ਨਾਰੀਅਲ ਦਾ ਟਰੰਕ ਜਿਹੜਾ ਹੈਗਾ ਭਰਿਆ ਖੜਾ ਹੈ। ਇਸ ਤੋਂ ਇਲਾਵਾ ਹੋਰ ਵੀ ਕੁਝ ਦਵੋਗੇ ਲੋਕਾਂ ਨੂੰ ਜੇ ਲੋਕਾਂ ਦਾ ਪਿਆਰ ਹੀ ਮਿਲਿਆ?
ਹੁਣ ਸੋਨੂੰ ਵੀਰੇ ਇਹ ਗੱਲ ਐ ਆ, ਜੇ ਸਾਨੂੰ ਪਿਆਰ ਇਦਾਂ ਹੀ ਮਿਲਦਾ ਰਿਹਾ ਜਿਵੇਂ ਆਪਾਂ ਨੂੰ ਮਿਲਦਾ ਆ ਰਿਹਾ ਪਿੱਛੋਂ, ਤਾਂ ਇਹ ਆਫਰ ਤਾਂ ਕੁਝ ਵੀ ਨਹੀਂ ਵੀਰੇ। ਆਪਾਂ ਲੋਕਾਂ ਦਾ ਸਿਹਤ ਦੇਖਦੇ ਹੋਏ ਆਪਾਂ ਇਹੋ ਜਿਹੇ ਆਫਰ ਲੈ ਕੇ ਆਵਾਂਗੇ ਵੀ ਜਿਨ੍ਹਾਂ ਨਾਲ ਉਹਨਾਂ ਦੀ ਤੰਦਰੁਸਤੀ ਦੇਖਦੇ ਹੋਏ ਲੋਕਾਂ ਦੀ, ਆਪਾਂ ਪੈਸਾ ਨਹੀਂ ਕਮਾਉਣਾ ਵੀਰੇ, ਪਿਆਰ ਕਮਾਉਣਾ ਲੋਕਾਂ ਦਾ ਬਸ।
ਤਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ ਨੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਿਉਂਕਿ ਜਦੋਂ ਇਹੋ ਜਿਹਾ ਕੋਈ ਦੁਕਾਨਦਾਰ ਪਹਿਲ ਕਦਮੀ ਕਰਦਾ ਹੈ, ਤਾਂ ਉਹਨੂੰ ਅੱਗੇ ਵਧਾਉਣਾ ਆਪਣਾ ਫਰਜ਼ ਬਣਦਾ ਗਾ। ਤਾਂ ਇਹਨਾਂ ਸ਼ਬਦਾਂ ਨਾਲ ਸਾਨੂੰ ਦਿਓ ਇਜਾਜ਼ਤ। BBN network Punjab ਤੋਂ ਸੋਨੂ ਉੱਪਲ ਦੀ ਰਿਪੋਰਟ।